ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚ ਚੁੱਕੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਗਾਵਾਂ 8 ਤੋਂ 10 ਦਿਖਾਵਾਂਗੇ, ਇੱਕ ਪਾਲਣ ਵਾਲੀ ਟੋਪਰ ਵੱਛੀ ਦਿਖਾਵਾਂਗੇ, ਇੱਕ ਦਿਖਾਵਾਂਗੇ ਬਰਾਂਡੇ 'ਚ ਖੜੀ ਆ ਤਾਜੀ ਸੂਈ। ਰੇਟ ਆ ਜਿਹੜਾ ਰੇਟ ਉਹਦਾ ਤੁਹਾਨੂੰ ਹੈਰਾਨ ਕਰਨ ਵਾਲੀ ਕਰਾ ਦਾਂਗੇ ਬਿਲਕੁਲ। ਗਾਵਾਂ ਤੁਹਾਨੂੰ ਮਿਲਣਗੀਆਂ HF cross, jersey ਤੇ ਐਰ ਸ਼ਹਿਰ ਵਾਲਾ ਮਾੜਾ ਮੋਟਾ ਪੱਖ ਉਹ ਵੀ ਮਿਲੂਗਾ ਵਿੱਚ ਹੀ। ਕਈ ਭਾਂਤੀਆਂ ਗਾਵਾਂ ਦਿਖਾਵਾਂਗੇ। ਸ਼ੁਰੂ ਕਰਾਂਗੇ ਆਹ ਤੋਹਫੇ ਤੋਂ। ਇਹ ਤੇ ਮਾਰ ਗੈਰੀ ਸਮਾਰ ਕੇ ਕੈਮਰਾ, ਆ ਜਾ ਗੱਗੀ ਫਿਰ। ਹੋਰ ਕਿਵੇਂ ਆ?
ਠੀਕ ਆ ਬਾਈ, ਵਧੀਆ। ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ, ਚੱਲਦਾ ਕੰਮ ਟਿੱਪ ਟੋਪ ਤੇ।
ਸਤਿ ਸ਼੍ਰੀ ਅਕਾਲ। ਹੋਰ ਵੀਰੇ ਕੀ? ਵਧੀਆ ਬਾਈ, ਕਿਰਪਾ ਬਾਬੇ ਨਾਲ, ਬਾ ਕਿਰਪਾ ਬਾਬੇ ਨਾਨਕ ਦੀ।
ਕਰਦੀ ਹੈ ਫਿਰ ਆਹ ਤੋਹਫੇ ਤੋਂ ਸ਼ੁਰੂ।
ਹਾਂਜੀ, ਇਹ ਤੋਂ ਹੀ ਕਰ ਦੋ ਸਟਾਰਟ ਵੀਰੇ। ਇੱਕ ਦਿਨ ਮੈਂ ਉਹ ਦੱਸਦਾ ਵੀਰੇ, ਜਮਾ ਦੁੱਧ ਵਾਲੇ ਦੰਦ ਨੇ, ਯਾਨੀ ਕਿ ਇੱਕ ਖੀਰੀ ਦਾ ਦੰਦ ਚੱਕ ਸੱਟ ਕੇ ਇੱਕ ਦੁੱਗਾ ਹਜੇ ਮਾੜਾ ਜਿਹਾ ਕੱਢਦੀ ਆ।
ਹਾਂ, ਮਾਰ ਦਿਓ ਗੈਰੀ ਕੈਮਰਾ। ਦੰਦਾਂ 'ਚ ਕਿਵੇਂ ਆ?
ਖੀਰੀ ਮੰਨ ਲਓ ਵੀਰੇ, ਖੀਰੀ ਮੰਨ ਲਓ ਵੀਰੇ ਜਮਾ।
ਖੀਰੀ ਮੰਨ ਸਕਦੇ ਆ। ਤੋਰੋ ਜੀ ਖੋਲ ਕੇ।
ਹਾਂਜੀ ਵੀਰੇ,
ਸੂਆ ਸੂੰਦੀ ਆ ਪਹਿਲਾ ਤੇ ਸੁਭਾਅ ਦੀ ਠੰਡੀ ਜਮਾ ਤਾਂ ਐਂ ਲੱਗਦੀ ਰਬੜ ਜਿਉਂ ਲੱਭਦੀ ਆ ਥੱਲੋਂ।
ਲੈ ਤੋਰ ਦੇ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਬਾਈ ਮੀਟਰ ਲੇਵੇ ਦਾ, ਮੀਟਰ ਵਾਲੇ। ਹਾਂਜੀ ਵੀਰੇ,
ਤੇ ਬਾਕੀ ਇਹਦਾ ਰੰਗ ਰੁੰਗ ਆ ਨਾ, ਇਹਦਾ ਰੰਗ ਰੁੰਗ ਬੜਾ ਘੈਂਟ ਆ ਨਾ,
ਬਹੁਤ ਸਾਫ ਆ, ਸਾਫ ਸੁਥਰੀ ਬਹੁਤ ਆ ਗੁਰੀ ਵੱਛੀ। ਥਣ ਲੇਵੇ ਦੀ ਟੱਚ ਆਰਡਰ ਜਮਾ ਹਨਾ, ਬਾਨਾ ਬਹੁਤ ਆ ਵੱਛੀ ਨੇ, ਪੋਲੀ ਬਹੁਤ ਪਈ ਆ ਵੱਛੀ ਜੇ।
ਕੱਦ ਕਾਠ ਤੇ ਰੰਗ ਰੁੰਗ ਬੜਾ ਚੰਗਾ, ਤੇ ਓਨਾ ਹੀ ਚੰਗਾ ਇਹਨੂੰ ਆਰਡਰ ਲੱਗਿਆ, ਓਨਾ ਹੀ ਚੰਗਾ ਫਿਰ ਅੱਗੇ ਕਹਿੰਦੇ ਵੀ ਥਣ ਲੱਗਿਆ ਜੀ।
ਹਾਂ ਹਾਂਜੀ ਹਾਂਜੀ ਵੀਰੇ, ਥਣ ਮੁੱਠੀ ਵਾਲਾ ਲੱਗਿਆ, ਥਣ ਲੇਵੇ ਦੀ ਸਾਫ ਜਿਵੇਂ ਹਨਾ ਗੁਰੀ ਵੀ ਦੰਦਾਂ ਜਾਂ ਜਿਵੇਂ ਉਮਰ ਘੱਟ ਆ ਬੱਚੀ ਦਾ, ਹਾਈਟ ਵਜਨ ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਸਾਫ ਸੁਥਰੀ ਬਹੁਤ ਆ,
ਗੱਲ ਕਰ ਲਈ ਤੀਜੇ ਸੂਏ ਲੱਗ ਜੂਗੀ 30 ਸੇਰ ਦੇ ਨੇੜੇ।
ਮੌਜ ਨਾ ਜਾਊ ਬਈ ਗੁਰੀ। ਪਹਿਲੀ ਸੁੱਖ ਰੱਖੇ ਪ੍ਰਮਾਤਮਾ ਵੀ ਮੈਂ ਬਾਹਲਾ ਨਹੀਂ ਕਹਿੰਦਾ, ਜਿਵੇਂ ਨਿਆਣੀ ਉਮਰ ਦੇ ਹਿਸਾਬ ਨਾਲ ਵੀ 17 18 ਤਾਂ ਜਮਾ ਨਾਰਮਲੀ ਪਾ ਦੇ।
ਠੀਕ ਹੈ ਗੱਲ।
ਹਾਂ, ਕੋਈ ਜ਼ਿਆਦਾ ਨਹੀਂ ਕਹਿੰਦੇ ਆਪਾਂ, ਜਿਵੇਂ ਇਦਾਂ ਦਾ ਆਰਡਰ ਹੈ ਆਪਾਂ ਵੀ 20 ਕਹਿ ਲਾ, 22 ਕਹਿ ਲਾ, ਬਾਕੀ ਯਾਰ ਅਸਲ ਹਨਾ ਮਾਲਕ ਨੇ ਕਢਾਉਣਾ ਦੁੱਧ, ਇਹਦੀ ਕੁਆਲਿਟੀ ਬਾਕੀ ਆਪਾਂ ਨੂੰ ਜੱਜਮੈਂਟ ਕਰਦੀ ਆ ਆਪਾਂ ਵੀ ਕਿਵੇਂ ਦੁੱਧ ਕੀ ਦੇਣਾ ਇਹਨੇ ਹਨਾ।
ਹਾਂਜੀ ਹਾਂਜੀ, ਠੀਕ ਹੈ। ਕਮਾਲ ਆ ਬਾਈ ਐ ਨਹੀਂ, ਦੁੱਧ ਇਹ ਚੰਗਾ ਪਾ ਸਕਦੀ ਹੈ ਜਿਹੜੇ ਹਿਸਾਬ ਨਾਲ ਇਹਦੀ ਅੱਜ ਦੀ ਕੁਆਲਿਟੀ ਹੈ।
ਹਾਂ,
ਜੇ ਸਹੀ ਸਲਾਮਤ ਪਸ਼ੂ ਸੂਪੇ ਤੇ ਜੇਰ ਜੱਪੇ ਵਾਲਾ ਕੰਮ ਹੋ ਜੇ ਡਨ।
ਬਾਕੀ ਗੁਰੀ ਪਤਾ ਕੀ ਗੱਲ ਆ, ਪੋਲੀ ਪਾਲੀ ਦੇਖੀ ਆਹ ਪੋਲੀ ਪਾਲੀ ਬਾਲੀ ਆ ਸੋਹਣੀ, ਦੇਖੀ ਵੱਛੀ ਠੰਡੀ ਲੈ ਐਂ ਆ ਲੈ, ਦੇਖੀ ਬਾਲੀ ਲੋਲੀ ਪੋਲੀ ਆ ਲੈ, ਆ ਸਾਰੀ ਪਲਾਈ ਆ ਹਜੇ ਬੱਚੀ ਦੀ, ਬਹੁਤ ਚੌੜੀ ਆ ਵੱਛੀ ਦੇਖੀ, ਐ ਪਿਆ ਮੁੱਠੀ ਵਾਲਾ ਥਣ, ਇਹ ਜਿਹਾ ਥਣ ਕੱਢਣਾ ਰੁੱਗ ਰੁੱਗ ਦਾ ਲੈ।
ਇੱਥੋਂ ਦਿਖਾ ਗਰੀ ਸਮਾਰ ਕੇ ਵੀ, ਇਹ ਥਣ ਥੁਣ ਜਾਂ ਦਿਖਾਈ ਇੱਥੋਂ ਸਮਾਰ ਕੇ। ਹਾਂ ਜੀ ਦਿਖਾ, ਲੈ ਚੱਲ ਬਾਈ ਇੱਧਰ ਨੂੰ ਤੇ ਹੋ ਜਾ ਗੱਗੀ ਉਰਲੇ ਬੰਨੇ। ਤੇ ਇੱਥੋਂ ਗਰੀ ਲੰਬਾਈ ਦਿਖਾ ਦੀ, ਲੰਬੀ ਲੰਬੀ ਵੀ ਫੁੱਲ ਆ, ਰੰਗ ਰੁੰਗ ਵਾਲੇ ਮਾਮਲੇ 'ਚ ਵੀ ਸ਼ਾਨਦਾਰ ਹੀ ਆ ਹਰੇਕ ਮਾਮਲੇ 'ਚ, ਦੰਦਾਂ ਤੋਂ ਲਾ ਕੇ ਲੈਗ ਸਕੋਰ ਤੋਂ ਲਾ ਕੇ ਆਰਡਰ ਕੁਆਲਿਟੀ ਤੋਂ ਲਾ ਕੇ ਤੇ ਉੱਤੋਂ ਜਿਹੜੀ ਸਟੇਟਨੈਸ ਆ ਉਹ ਤੋਂ ਲਾ ਕੇ ਢੂਹੀ ਵਾਲੇ ਪੱਖ ਤੋਂ ਕਹਿ ਲਈਏ ਪੰਜਾਬੀ 'ਚ, ਥਣਾਂ ਦੇ ਗੈਪ ਤੋਂ ਗੱਲ ਕਰ ਲਈਏ, ਹਰੇਕ ਪਾਸਿਓਂ 100 ਦੀ 100 ਆ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਪੈਸੇ ਫਿਰ ਇਹਦੇ ਅੱਗੇ ਕਿੰਨੇ ਦੇ ਦਾਂਗੇ ਆਪਾਂ?
ਇਹਦਾ ਦੇਖ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਮੁੱਲ 85 ਕਰਾ ਲਾ, 75 ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, 75,000 ਦੀ ਵੱਛੀ ਦੇ ਦਾਂਗੇ, ਦੋ ਛੱਡ ਦਾਂਗੇ, 73,000 ਦੀ ਵੱਛੀ ਆਪਾਂ ਦੇ ਦਾਂਗੇ, ਪੂਰੇ 73 ਦੀ ਵੱਛੀ ਦੇ ਦਾਂਗੇ ਵੀਰੇ, ਦੰਦਾਂ 'ਚ ਵੱਛੀ ਆ ਜਮਾ।
ਹਾਂਜੀ, ਪੂਰੇ ਦੀ। ਲੈ ਬਾਈ ਕਹਿੰਦਾ ਦੇ ਦਾਂਗੇ 73 ਦੀ।
ਹਾਂਜੀ ਵੀਰੇ,
2 ਨੰਬਰ ਤੇ ਤੁਹਾਨੂੰ ਮੈਂ ਸੂਈ ਦਿਖਾਉਣਾ, 3 ਨੰਬਰ ਇਹਨੂੰ ਮੰਨ ਲਓ, 3 ਤੇ ਇੱਧਰ ਮੁੜਾਂਗੇ, ਉਹ ਤੇ ਮਾਰ ਗੈਰੀ ਕੈਮਰਾ ਆ ਜਾ।
ਹਾਂਜੀ ਵੀਰੇ, ਇਹ ਸੂਈ
ਸੂਈ ਹੋਈ ਕਿਤੇ ਗੱਗੀ ਕਹਿੰਦਾ ਫਿਰ ਮਾਂਗਰੋ ਬਾਲੀ ਲੇਟ ਨਾ ਕਹਿੰਦਾ ਦਿਖਾਈ ਇਹਨੂੰ, ਪਹਿਲੀ ਦਿਖਾ ਦੇ।
ਹਾਂਜੀ ਵੀਰੇ, ਇਹ ਵੀਰੇ ਇਹ ਗੁਰੀ ਰਾਤ ਸੂਈ ਆ ਬਾਈ ਵੱਛੀ, ਬੱਚਾ ਦਿੱਤਾ ਵੀਰੇ, ਰਾਤ ਸੂਈ ਆ।
ਬੱਚਾ ਗਿਆ, ਬੱਚਾ ਨਾਲ ਆ ਗਿਆ ਬੱਚਾ, ਰਾਤ ਦੀ ਸੂਈ ਹੋਈ ਆ, ਬੱਚਾ ਹੀ ਦੱਸਦਾ।
ਆ ਠੰਡੀ ਦੇਖੀ ਲੈ, ਲੈ ਜੇ ਜਿੱਧਰ ਦੀ ਮਰਜ਼ੀ ਬਹਿ ਜਾ ਲੈ, ਬਹੁਤ ਸੋਹਣਾ ਥਣ ਆ, ਪਲੂਣੀ ਆ ਵੀਰੇ, ਪਹਿਲਣ ਆ ਵੀਰੇ ਜਮਾ ਰੀਜਨਲ।
ਸੁਭਾਅ ਦੀ ਠੰਡੀ, ਥਣ ਬਹੁਤ ਸੋਹਣਾ ਕੱਢਿਆ। ਪਹਿਲਾ ਸੂਆ, ਹਾਈਟ ਜਰਸੀ ਵਾਲੀ ਆ ਨਾ, ਹਾਈਟ ਆ ਗਈ ਜਰਸੀ ਗਾਂ ਵਾਲੀ।
ਹਾਂਜੀ ਹਾਈਟ ਜਰਸੀ ਵਾਲੇ ਦੇਖੀ ਐ ਬਹਿ ਜਾ ਤੇ ਲੈ।
ਤੇ ਬੈਠ ਭਾਈ ਕਹਿੰਦਾ ਜਿਵੇਂ ਮਰਜ਼ੀ ਜਾਊ।
ਬੱਚਾ ਛੱਡੋ ਨਾ ਛੱਡੋ ਬਸ ਪੁੱਤ
ਚੋਣ ਚਬਾਉਣ ਵਾਲਾ ਕੰਮ ਤਾਂ ਐਂਡ ਆ ਜਾਣੀ। ਬਸ ਛੱਡ ਦੇ ਉਸਤਾਦ, ਚਬਾਈ ਦੀ ਬਾਹਲੀ ਫੋਕੀ ਆ, ਤੋਰ ਖੋਲ ਕੇ ਇਹਨੂੰ।
ਬਹੁਤ ਬਾਲੀ ਫੋਕੀ ਹੈ ਵੀਰੇ, ਬੱਚੀ ਬਾਲੀ ਚੰਗੀ ਆ ਬਾਈ ਯਾਰ ਗੁਰੀ।
ਸੂਆ ਪਹਿਲਾ, ਹਾਈਟ ਜਰਸੀ ਵਾਲੀ, ਥੋੜੀ ਜਗ੍ਹਾ ਦੇ ਵਿੱਚ ਖੜੂਗੀ, ਥੋੜਾ ਖਾਊਗੀ ਤੇ ਦੁੱਧ ਚੰਗਾ ਪਾਊ, ਦੁੱਧ ਚਿੱਟਾ ਪਾ ਦੂ।
ਹਾਂਜੀ ਵੀਰੇ। ਗੁਰੀ ਸੁੱਖ ਰੱਖੇ ਪ੍ਰਮਾਤਮਾ ਵੀ 14 ਤੋਂ 15 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੇ। 10 ਕਿਲੋ ਤਾਂ ਯਾਰ ਹੁਣ ਨੈਟ ਬੋਲੀ ਹੋਊ ਮੇਰੇ ਹਿਸਾਬ ਨਾਲ।
ਐਕਟਿਵ ਵਾਲੀ ਆ ਨਾ, ਹੱਡਾਂ ਉੱਡਾਂ ਦੀ ਬਾਹਲੀ ਮਜ਼ਬੂਤ ਹੈ।
ਹਾਂਜੀ ਵੀਰੇ। ਬਾਈ ਸਟੈਮਣਾ ਯਾਰ, ਤੈਨੂੰ ਪਤਾ ਗੁਰੀ ਆਪਾਂ ਪਹਿਲੇ ਦਿਨ ਤੋਂ ਹੀ ਬੱਚੀਆਂ ਲੈਂਦੇ ਆ, ਪਿਛਲੀ ਵੀਡੀਓ 'ਚ ਵੀ ਆਪਾਂ ਰੋਜ਼ ਦੇਖਦੇ ਆ, ਬੱਚੀਆਂ ਹੀ ਆਉਂਦੀਆਂ ਆਪਣੇ ਕੋਲ ਗਾਵਾਂ।
ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਆ ਤੇ ਥਣਾ ਦਾ ਗੈਪ ਬਹੁਤ ਸੋਹਣਾ ਥੱਲੇ।
ਸਾਫ ਬਹੁਤ ਆ ਬੱਚੀ ਵੀਰੇ। ਹਾਂਜੀ ਵੀਰੇ,
ਕਮਾਲ ਆ ਬਾਈ ਇੱਥੋਂ, ਸੁਭਾਅ ਦੀ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਜਮੀ ਠੰਡੀ ਸੀ ਲਾ, ਬਿਨਾਂ ਬੱਚੇ ਤੋਂ ਬਾਈ ਨੇ ਚਵਾਤੀ।
ਬਿਲਕੁਲ ਠੰਡੀ ਐਂ ਵਜ੍ਹਾ ਚ ਥੱਲੇ ਦੇਖੀ ਥੋੜਾ ਜਿਹਾ ਕਰ ਦੇਖੀ ਲੈ ਗੁਰੀ, ਰੋਕੀ ਬਾਈ, ਜਿੱਥੇ ਮਰਜ਼ੀ ਬਹਿ ਕੇ ਲੈ,
ਲੈ ਗੱਗੀ ਕਹਿੰਦਾ ਜਿੱਥੇ ਮਰਜ਼ੀ ਮਾਰ ਦੇ ਧਾਰਾਂ, ਲੈ ਚੱਲ ਇਹਨੂੰ ਇੱਥੋਂ ਦਿਖਾ ਦੇਂਗਾ ਇਹਦੀ ਲੰਬਾਈ ਲੰਬੂਈ।
ਬਾਹਲੀ ਠੰਡੀ ਬੱਚੀ ਆ। ਚੱਲ ਪੁੱਤ ਓਏ, ਚੱਲ ਸੁਣਿਆ।
ਹਾਈਟ ਆ ਗਈ ਮੀਡੀਅਮ, ਕਈ ਭਰਾ ਕਹਿੰਦੇ ਨੇ ਪਤਾ ਨਹੀਂ ਬਾਹਲੀ ਵੱਡੀ ਲੱਗਣ ਲਾਤੀ ਉਹਨੇ, ਪਰ ਉਦਾਂ ਕੁਆਲਿਟੀ ਦੀ ਘਾਟ ਨਹੀਂ ਹੈਗੀ ਹਰੇਕ ਪੱਖ ਤੋਂ।
ਹਾਂਜੀ ਵੀਰੇ, ਯਾਨੀ ਕਿ ਜਿਵੇਂ ਜਰਸੀ ਆਉਂਦੀ ਹੁੰਦੀ ਨਾ, ਵੱਡੀ ਆ ਗਈ, ਛੋਟੀ ਨਹੀਂ ਕਹਿ ਸਕਦੇ ਆਪਾਂ ਬਾਹਲੀ ਵੀ।
ਥਣ ਦੇ ਸਾਈਜ਼ ਤੋਂ ਲਾ ਕੇ, ਹਾਂ ਥਣ ਦੇ ਸਾਈਜ਼ ਤੋਂ, ਆਰਡਰ ਕੁਆਲਿਟੀ ਤੋਂ ਕੁਛ ਨਾ ਕੁਛ ਚਵਾਈ ਕਰੀ ਹੋਈ ਆ ਇਹਦੀ।
ਹਾਂ ਹਾਂਜੀ ਹਾਂਜੀ ਵੀਰੇ।
ਚੋਇਆ ਹੋਇਆ ਕੁਛ ਬੋਲਾ, ਠੀਕ ਹੈ ਗੱਲ।
ਹਾਂ ਵੀਰੇ ਚੋਇਆ ਪਿਆ ਗੁਰੀ। ਹਾਂਜੀ ਵੀਰੇ, ਹੁਣ 10 ਤੋਂ ਪਲੱਸ ਹੋ ਗੁਰੀ ਥੱਲੇ ਤਿਆਰ ਜਮਾ ਵੀਰੇ ਨੈਟ।
ਇਹਦੇ ਪੈਸੇ ਤਿਆਰ, ਪੈਸੇ
ਇਹਦਾ ਵੀਰੇ ਗੁਰੀ ਦੇਖ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਮੁੱਲ 65 ਕਰਾ ਲਾ, 66 ਕਰਾ ਲਾ ਹਨਾ ਵੀਰੇ, ਫਿਕਸ 55,000 ਦੀ ਬੱਚੀ ਦੇ ਦਾਂਗੇ ਆਪਾਂ, 55 ਹੀ ਦੇ ਦਾਂਗੇ ਵੀਰੇ।
ਹਾਂਜੀ 55 ਹੀ ਦੇ ਦਾਂਗੇ। ਲੈ ਇਹ ਤਾਂ ਗੱਗੀ ਗਿਆ ਸੌਦਾ ਵਿਕ।
ਦੇਖੀ ਲੈ ਲੈ
ਆ ਜਾ ਹੁਣ 3 ਨੰਬਰ ਤੇ ਘੁੰਮ ਜਾ ਕਰੀ ਇੱਥੋਂ, ਆਹ ਵੱਛੀ ਤੇ ਮਾਰ। ਇਹਦਾ ਨੰਬਰ ਤੀਜਾ ਬਣਦਾ, ਉਹ ਹਿਸਾਬ ਨਾਲ ਗੱਲਬਾਤ ਕਰ ਲਿਓ, ਕਿਉਂਕਿ ਦੋ ਤੇ ਮੈਂ ਤਾਜੀ ਦਿਖਾਤੀ, ਤਾਜੀ ਤਾਂ ਦਿਖਾਤੀ, ਭਰਾ ਜ਼ਿਆਦੇ ਉਤਸੁਕਤ ਰਹਿੰਦੇ ਨੇ ਤਾਜੀ ਪਸ਼ੂ ਨੂੰ, ਤੇ ਰੇਟ ਵੀ ਬਿਲਕੁਲ ਨਾਰਮਲ ਆ।
ਤੀਜਾ ਨੰਬਰ ਹੈ ਵੀਰੇ। ਹਾਂਜੀ ਵੀਰੇ,
ਧੋਰ ਜੀ 3 ਨੰਬਰ ਵਾਲੀ, ਇਹਦਾ ਸੂਆ ਕਿਹੜਾ ਗੱਗੀ?
ਇਹਦਾ ਸੂਆ ਦੂਜਾ ਵੀਰੇ।
ਸੂਆ ਦੂਜਾ ਤੇ
ਮੂੰਹ ਤਾਂ ਥੋੜੀ ਜਿਹੀ ਚਿੱਟੇ ਵਾਲ ਕਰਕੇ ਉਮਰ ਵਾਲੀ ਲੱਗਦੀ ਆ ਬਾਈ, ਦੰਦ ਪੱਟਦੇ ਜਮਾ ਛਿੱਗੀ ਆ, ਪੱਟਨੇ ਪੱਟ ਵੀ ਦਿੰਦੇ ਆਪਾਂ, ਜਮਾ ਛਿੱਗੀ ਆ, ਪੱਟਨੇ ਪੱਟ ਦਿੰਦੇ ਆ ਬਾਈ ਦੰਦ।
ਦੰਦਾਂ 'ਚ ਨਾ ਕੋਈ ਚੱਕਰ ਨਹੀਂ, ਉਹ ਭਰਾ ਇੱਥੇ ਹੀ ਕਰ ਲੂ ਚੈੱਕ।
ਹਾਂਜੀ ਵੀਰੇ,
ਦੰਦਾਂ 'ਚ ਆ ਗਈ 6 ਦੰਦ ਤੇ ਗਰਲੈਂਡੋ ਟੱਚ ਆ ਥੋੜੀ ਜੀ,
ਚੱਲ ਪੁੱਤ। ਹਾਂਜੀ ਵੀਰੇ, ਸੁੱਖ ਰੱਖੇ ਪਰਮਾਤਮਾ ਵੀ ਗਰਮੀ ਸਰਦੀ ਵਾਲਾ ਤੋਹਫਾ, ਜਿੱਥੇ ਮਰਜ਼ੀ ਬੰਨ ਕੇ ਚੋਲਣ, 17 18 ਕਿਲੋ ਜਮਾ ਠੰਡਾ ਕਰਮਾ ਬੈਠਣੇ ਦੀ ਜਾਣਾ। ਆਪਾਂ ਕੋਈ 20 ਨਹੀਂ ਕਹਿੰਦੇ, 22 ਨਹੀਂ ਕਹਿੰਦੇ, ਸੁਭਾਅ ਜਮਾ ਸ਼ਾਂਤ ਆ ਵੀਰੇ ਜਮਾ,
ਤੇ ਨਾਲ ਨਾਲ ਸੁਭਾਅ ਦੀ ਵੀ ਠੰਡੀ ਆ। ਇੱਥੋਂ ਗੈਰੀ ਪਛਾਣ ਹੋ ਕੇ ਸਾਰੀ ਦਿਖਾ ਦੀ, ਖੜਦੀ ਖੁੜਦੀ ਬਹੁਤ ਸ਼ਾਂਤੀ ਨਾਲ ਆ ਨਾ, ਸ਼ੌਕੀਨ ਵੀ ਬਹੁਤ ਆ ਤੇ ਸ਼ਾਂਤੀ ਨਾਲ ਵੀ ਬਹੁਤ ਖੜਦੀ ਆ।
ਬਹੁਤ ਸ਼ਾਨ, ਸ਼ਕੀਨ ਬਹੁਤ ਆ ਬੱਚੀ ਬਾਬੇ। ਹਾਂ ਬਾਕੀ ਦੇਖੀ ਲੈ ਲੇਵਾ ਕਿੱਦਾਂ ਦਾ ਬਣਾ, ਥਣ ਦੇਖ ਲੈ ਗੁਰੀ ਕਿੱਦਾਂ ਦਾ ਲੱਗਿਆ ਬੱਚੀ ਨੂੰ, ਮੁੱਠੀ ਵਾਲਾ ਥਣ ਆ, ਬਹੁਤ ਸਾਫ ਸੁਥਰੀ ਬੱਚੀ ਆ,
ਲੈ ਲੈ ਚੱਲ ਬਈ ਇਹਨੂੰ ਲੈ ਚੱਲ। ਬੱਚੀ ਆ ਗਈ ਬਿਲਕੁਲ ਸਾਫ ਸੁਥਰੀ, ਉਹ ਤੁਹਾਡੇ ਸਾਹਮਣੇ ਆ, ਓਲੇ ਆਲੇ ਵਾਲਾ ਕੰਮ ਨਹੀਂ ਹੁੰਦਾ ਆਪਣੇ ਕੋਲੇ ਕੋਈ ਵੀ।
ਨਾੜਾ ਨੂੜਾ ਬਹੁਤ ਸੋਹਣੀ ਆ, ਪਰਮਾਤਮਾ ਦੀ ਉਮਰ ਲਾ ਦੇ, ਬਣਨਾ ਬਹੁਤ ਆ ਗੁਰੀ ਬੱਚੀ ਨੇ।
ਤੇ ਜਿੰਨੀ ਚੀਜ਼ ਤੁਹਾਨੂੰ ਦਿਖਾਵਾਂਗੇ ਖਰੀ। ਤੇ ਜਿਹੜੀ ਚੜਾਈ ਆ ਗਈ ਨਾ, ਪਿੱਛੋਂ ਸਟਰਕਚਰ ਆ ਗਿਆ, ਚੌੜਾ ਆ ਗਿਆ। ਤੇ ਜਿਹੜਾ ਤੁਹਾਨੂੰ ਮੈਂ ਗੋਲਾ ਕਹਿਣਾ ਉਹਨਾਂ ਦਾ ਬੱਚੀ ਨੂੰ ਯਾਰ ਆਹ ਗੋਲਾ ਬਹੁਤ ਚੰਗਾ ਲੱਗਿਆ ਜੀ, ਆਹ ਚੀਜ਼ ਬਾਹਲੀ ਚੰਗੀ ਲੱਗੀ ਆ ਜਮਾਂ, ਸ਼ਾਈਨਿੰਗ ਸ਼ੂਨਿੰਗ।
ਹਾਂ ਬਾਲੀ ਸੀਗੀ, ਬਾਡੀ ਵਾਲੀ ਸੋਹਣੀ ਆ।
ਤੇ ਬਾਕੀ ਆਰਡਰ ਜਿਵੇਂ ਬਾਈ ਨੇ ਦੱਸਿਆ ਵੀ ਬਣੂਗੀ ਬਹੁਤ ਬੱਚੀ।
ਹਾਂਜੀ ਵੀਰੇ, ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਮੁੱਲ 70 ਕਰਾ ਲਾ, 75 ਵੀਰੇ, 65,000 ਦੀ ਬੱਚੀ ਦੇ ਦਾਂਗੇ।
ਇਹਦੇ ਪੈਸੇ ਕਿੰਨੇ ਲੈ ਲਾਂਗੇ? ਦੇ ਦਾਂਗੇ।
ਹਾਂਜੀ 65 ਦੀ। ਬਾਕੀ ਯਾਰ ਮਾਣ ਤਾਣ ਵੀਰੇ ਆਪਾਂ ਜਿੱਦਾਂ ਹੀ ਬੰਦਾ ਫੋਨ ਲਾਊ ਆਪਾਂ ਕਰਾਂਗੇ ਵੀਰੇ।
ਤੇ ਹੁਣ ਗੈਰੀ 3 ਨੰਬਰ ਵਾਲੀ ਤੇ ਮਾਰੋ, ਇਹ ਵੱਡੀ ਆ ਗਈ ਹੈ ਨਾ।
ਇਹ ਵੱਡੀ ਆ ਵੀਰੇ, ਸਾਈਜ਼ ਚ ਫੁੱਲ ਵਜਨ ਆ, ਵਜਨ ਵਾਲੀ ਕੁਆਲਿਟੀ ਵਾਲੀ ਬੱਚੀ ਆ ਗੁਰੀ ਵੀ ਵੀਰੇ।
ਹਾਂ ਸਭ ਤੋਂ ਪਹਿਲਾਂ ਤਾਂ ਨਾ ਗੈਰੀ ਇਹਦੀ ਆਰਡਰ ਕੁਆਲਿਟੀ ਤੇ ਮਾਰੀ, ਫੇਸ ਵਾਲੇ ਪੱਖ ਤੋਂ ਹੋ ਕੇ ਨਾ ਇਹਦਾ ਆਰਡਰ ਦਾ ਸਾਈਜ਼ ਤੇ ਥਣ ਦਾ ਸਾਈਜ਼ ਹੀ ਦਿਖਾ ਦੀ। ਇਹ ਗੱਭਣ ਹੈ, ਉਹੀ ਗੱਲ ਹੈ, ਕੁੱਤੀਆਂ ਪੱਟ ਦੂ ਜਦੋਂ ਚਵਾਈ ਹੋਊਗੀ ਇਹਦੀ।
ਹਾਂਜੀ ਵੀਰੇ, ਚਵਾਈ ਕਰਕੇ ਦਿਖਾ ਦੇਣਾ ਵੀਰੇ, ਉੱਥੇ ਰੋਕ, ਮੈਂ ਧਾਰਾਂ ਮਾਰ ਗੱਭਣ ਦੀਆਂ ਧਾਰਾਂ ਮਾਰ ਕੇ ਦਿਖਾ। ਥੋੜੀ ਜਿਹੀ ਪ੍ਰੋਬਲਮ ਆਈ ਨੇ ਗੱਭਣ ਧਾਰਾਂ ਮਾਰਨ ਤੇ, ਤਾਂ ਨਹੀਂ ਆਪਾਂ ਮਾਰਦੇ।
ਠੀਕ ਹੈ।
ਬਾਹਲੀ ਚੰਗੀ ਆ ਵੱਛੀ, ਦੇਖੀ ਥੱਲੋਂ ਲੈ, ਦੇਖੀ ਜੜ ਠੰਡੀ ਸੀਲ ਲੈ, ਲੈ ਕਿਹੋ ਜਿਹਾ ਮੁੱਠੀ ਵਾਲਾ ਥਣ ਲੱਗਿਆ ਲੈ,
ਆ ਨਾੜਾਂ ਨੂੜਾਂ ਵਾਲੀਆਂ ਨੇ ਆਰਡਰ ਤੇ ਹਨਾ। ਉਰਲੇ ਬੰਨੇ ਲਿਆਈ ਕਰੀ ਕੈਮਰਾ, ਇਧਰੋਂ ਨਾੜਾਂ ਨੂੜਾਂ ਕਰਾ ਦੇ ਚੈੱਕ, ਜਿਹੜੀ ਆਹ ਨੂੰ ਦੇਖ ਕਿੱਡੇ ਕਿੱਡੇ ਮੋਟੀਆਂ ਨਾੜਾਂ ਜਾਂਦੀਆਂ। ਤੇ ਬਾਕੀ ਸੁਭਾਅ ਦੀ ਆ ਗਈ ਠੰਡੀ ਬਿਲਕੁਲ।
ਬਿਲਕੁਲ ਠੰਡੀ। ਬਸ ਤਾਂ
ਲੈ ਚੱਲ। ਤੇ ਆ ਗਈ ਉੱਤੋਂ ਬਿਲਕੁਲ ਬਰੀਕ ਤੇ ਬਣੂਗੀ ਫੁੱਲ। ਸੂਆ ਕਿਹੜਾ ਦਾ, ਕਿੰਨੇ ਦਿਨ ਕੱਢਦੀ ਆ?
ਸੂਆ ਵੀਰੇ ਦੂਜਾ ਬਈ, ਐ ਮੰਨ ਲੈ 5-4 ਦਿਨ ਮੰਨ ਕੇ ਲੈ ਲੈ ਜਿਹੜਾ ਮਰਜੀ ਵੀਰੇ, ਬਿਲਕੁਲ ਸਾਫ ਵੀਰੇ,
ਥੱਲੇ ਦੀ ਇਦਾਂ ਦੀ ਆ ਨਾੜਾਂ ਨੂੜਾਂ ਦੀ ਸ਼ੇਪ ਤੇ ਥਣ ਦੀ ਜਿਵੇਂ 20-22 ਕਿਲੋ ਵਾਲੀ ਮੱਝ ਨੂੰ ਲੱਗਿਆ ਹੋਇਆ ਹੁੰਦਾ। ਪੈਪ ਵੀ ਸੋਹਣਾ ਜਾਂਦਾ ਮਿਲਕ ਵੇਨ ਤੇ ਗਰਮੀ ਚੱਲਣ ਵਾਲੀ ਬੈੜ ਹੈ, ਵੱਡੇ ਕੱਦ ਕਾਠ 'ਚ ਹੈ। ਤੇ ਜਿਵੇਂ ਤੁਹਾਨੂੰ ਗੋਲਾ ਗੂਲਾ ਦੱਸਿਆ ਇਹਦਾ ਵੀ ਬੈੜ ਦਾ ਇੱਥੋਂ ਚੰਗਾ ਲੱਗਿਆ, ਬਹੁਤ ਸ਼ਾਨਦਾਰ ਵੱਛੀ ਹੈ।
ਬਹੁਤ ਸੋਹਣੀ ਵੱਛੀ ਆ ਵੀਰੇ, ਬਹੁਤ ਚੰਗੀ ਗਾਂ ਬਾਬੇ,
ਆਰਡਰ ਬਿਲਕੁਲ ਫਿਕਸ ਰੱਖੂ, ਮਜ਼ਬੂਤ ਰੱਖੂਗੀ ਜੜ ਆਰਡਰ ਦੀ।
ਬਿਲਕੁਲ ਫਿਕਸ ਮਜ਼ਬੂਤ, ਢਾਂਚਾ ਬਹੁਤ ਸੋਹਣਾ ਬਾਬੇ ਵੱਛੀ ਦਾ।
ਪੈਸੇ ਗੱਗੀ ਇਹਦੇ?
ਇਹਦਾ ਵੀਰੇ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹਦਾ ਫਿਕਸ ਪ੍ਰਾਈਸ ਹੋਊ ਵੀਰੇ 75,000 ਰੁਪਇਆ ਲੈਣ ਦੇਣਾ ਫਿਕਸ ਵੀਰੇ।
ਫਿਕਸ ਜੀ। ਇਹ ਆ ਗਈ 4 ਨੰਬਰ ਤੇ। ਤੇ ਹੁਣ ਗੈਰੀ ਆ ਜਾ 5 ਨੰਬਰ ਵਾਲੀ ਤੇ। ਇਹ ਮੈਨੂੰ ਪਹਿਲਾ ਦੂਜਾ ਸੂਆ ਹੀ ਲੱਗਦੀ ਆ।
ਪਹਿਲਣੀ ਹੈ ਵੀਰੇ ਗੁਰੀ ਇਹ ਪਹਿਲਣਾ, ਇਹ ਥੋੜੀ ਜਿਹੀ ਨਵੀਂ ਹੋ ਕੇ ਵੱਡੀ ਹੋ ਕੇ ਨਵੀਂ ਹੋਈ ਆ, ਇਹ ਆਪਣੇ ਪਿੰਡੋਂ ਲਈ ਆ ਇੱਥੋਂ।
ਹਾਂ, ਤੇ ਆ ਚੜਾਈ ਦੇ ਕਿੱਡੀ ਸੋਹਣੀ ਆ ਇਹਦੀ ਇੱਥੋਂ।
ਹਾਂਜੀ ਵੀਰੇ, ਇਹ ਆਪਣੇ ਪਿੰਡੋਂ ਲਈ ਆ ਗੁਰੀ।
ਲਿਆ ਬਾਈ, ਠੀਕ ਆ ਗੱਲ, ਇਹ ਲੋਕਲ ਲਈ ਆ।
ਹਾਂਜੀ, ਇਹ ਲੋਕਲੀ ਹੈ ਵੀਰੇ, ਆਪਣੇ ਪਿੰਡ ਦੀ ਆ। ਊਂ ਤਾਂ ਮਾਲ ਤਾਂ ਸਾਰਾ ਹੀ ਆਪਣਾ ਪਿੰਡਾਂ ਦਾ ਹੀ ਹੁੰਦਾ, ਤੇ ਬਸ ਇਹ ਥੋੜੀ ਆਪਣੇ ਪਿੰਡ ਚੋਂ ਲਈ ਆ ਵੱਛੀ।
ਠੀਕ ਆ ਗੱਲ। ਆਰਡਰ ਬਿਲਕੁਲ ਨਾਲ ਲੱਗਮਾ ਰੱਖਦੀ ਆ ਨਾ।
ਹਾਂਜੀ ਵੀਰੇ, ਨਾਗ ਲਗਮਾ ਬਣਾਊ, ਜਮਾਂ ਫਿੱਟ ਆਰਡਰ ਕਰੂਗੀ।
ਇੱਥੋਂ ਸਾਰੀ ਦਿਖਾ ਦੀ ਗੈਰੀ, ਬਾਡੀ ਬੂਡੀ ਦਾ ਨਾ ਆਈਡੀਆ ਜਿਹਾ ਹੋਇਆ ਨਾ ਭਰਾਵਾਂ ਨੂੰ।
ਆ ਨਾ ਗੁਰੀ, ਆ ਬੱਚੀ ਨੇ ਹਜੇ ਭਲਾ ਪਾਉਣ ਲੱਗੀ ਆ, ਦੇਖ ਅੱਜ ਭਲੂਣ ਜੀ ਕਰ ਲਈ ਇਹਨੇ, ਲੇਵਾ ਲੱਗ ਗਈ ਖੁੱਲਣ ਥੱਲੋਂ।
ਕੈ ਇੱਕ ਦਿਨ ਕੱਢੂਗੀ?
ਐ ਮੰਨ ਲਾ ਗੁਰੀ ਵੀ 5-4 ਦਿਨ ਲੈ ਜੂ ਵੱਛੀ ਵੀਰੇ ਹਜੇ।
ਕਮਾਲ ਆ ਬਾਈ ਇੱਥੋਂ ਐ ਨੂੰ।
ਕੁਆਲਿਟੀ ਬਹੁਤ ਆ, ਹਾਈਟ ਵਜਨ ਵੁਜਨ ਬਹੁਤ ਸੋਹਣਾ ਵੱਛੀ ਨੂੰ ਜਿੱਦਾਂ ਲੱਗਿਆ ਹਨਾ।
ਵਜਨ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਗਾਂ ਵਾਲੇ ਬੰਨੇ ਆਰਡਰ ਵੀ ਜਮਾਂ ਹੀ ਨਾਲ ਨਾਲ ਲੱਗਮਾ ਕਹਿ ਸਕਦੇ ਆਪਾਂ, ਚਿਪਮਾ।
ਹਾਂ, ਥਣ ਦੇਖੀ ਕਿਦਾਂ ਦਾ ਮੁੱਠੀ ਵਾਲਾ ਥਣ ਆ ਗੁਰੀ,
ਲੈ ਚੱਲ ਬਾਈ ਗਾਂ ਨੂੰ, ਲੈ ਚੱਲ, ਲੈ ਚੱਲ ਘੁਮਾ ਕੇ ਇਹਨੂੰ। ਇੱਥੋਂ ਦਿਖਾ ਦੀ ਗੈਰੀ, ਹੱਥੀ ਚਵਾਈ ਵਾਲਾ ਥਣ ਹੈ, ਹੱਥੀ ਚਵਾਈ ਵੀ ਕਰ ਸਕਦੇ ਹੋ ਤੇ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ।
ਜਿਵੇਂ ਮਰਜ਼ੀ ਚੋਲਿਓ ਬਾਈ ਯਾਰ, ਠੰਡੀਆਂ ਸੀਲ ਨੇ, ਸਾਫ ਸੁਥਰੀਆਂ ਨੇ ਹਨਾ ਵੀਰੇ।
ਲੈ ਚੱਲ ਬਾਈ ਅੱਗੇ ਨੂੰ, ਕਿਉਂਕਿ ਜੇ ਕਿਸੇ ਸੱਜਣ ਨੇ ਨਾ ਚੰਗੀ ਬਰੀਡ ਤਿਆਰ ਕਰਨੀ ਆ ਵੀ ਜਿੱਦਾਂ ਗਰਮੀ ਝੱਲਣ ਵਾਲੀ ਬਰੀਡ ਕਹਿ ਸਕਦੇ ਆ ਆਪਾਂ, ਕਿਉਂਕਿ ਇਹਨਾਂ ਦੇ ਸੈਕਸਡ ਸੀਮਨ ਲਾ ਕੇ ਵੱਛੀਆਂ ਇਹ ਟੌਪਰ ਦੇਣਗੀਆਂ ਚੰਗੀਆਂ।
ਹਾਂਜੀ ਵੀਰੇ।
ਇਹ ਪ੍ਰਿੰਟਡ ਆ ਗਈਆਂ।
ਵੀਰੇ ਆਏ ਆ ਗੁਰੀ, ਪ੍ਰਿੰਟਡ ਨੇ, ਕੁਆਲਿਟੀ ਵਾਲੀਆਂ ਨੇ, ਕੱਦ ਵਾਲੀਆਂ ਨੇ, ਦੇਖੀ ਕੋਈ ਛੋਟੀਆਂ ਨਹੀਂ ਕਹਿ ਸਕਦੇ ਆਪਾਂ, ਨਾਲ ਖੜ ਕੇ ਦੇਖ ਲੈ ਅੰਦਾਜ਼ਾ ਵੀ ਬਹੁਤ ਹਾਈਟ ਆ ਵੱਛੀਆਂ ਦੀ, ਵੱਡੀਆਂ ਨੇ।
ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਵੀਰੇ 82 ਕਰਾ ਲਾ, 85 ਕਰਾ ਲਾ, ਇਹ ਵੀ 75 ਦੀ ਦਾਂਗੇ। ਜੇ ਕੋਈ ਜੋੜਾ ਲਓ, ਜੋੜੇ ਚੋਂ ਮਾਨਤਾਨ ਕਰਦਾ।
ਇਹ ਵੀ ਬਾਈ ਕਹਿੰਦਾ ਜੋੜੇ ਚ ਹੋਈ।
ਹਾਂਜੀ ਵੀਰੇ ਕਰ।
ਇਹ ਆ ਗਈ 5 ਨੰਬਰ ਤੇ। ਤੇ ਹੁਣ ਗੈਰੀ ਮਾਰ 6 ਨੰਬਰ ਵਾਲੀ ਤੇ ਓਏ।
ਇਹ ਵੀ ਪਹਿਲਣ ਆ ਵੀਰੇ ਵੱਛੀ, ਇਹ ਦੰਦਾਂ 'ਚ ਆ ਵੀਰੇ,
ਇੱਥੋਂ ਦਿਖਾ ਸਿਸਟਮ ਇਹਦਾ, ਆਰਡਰ ਬੜਾ ਸੋਹਣਾ ਬਣਾਊਗੀ, ਫਿੱਟ ਜਮਾ।
ਦੇਖੀ ਫਿੱਟ ਆਰਡਰ ਜਮਾ, ਫਿੱਟ ਆਰਡਰ, ਸਟਿਚ ਆਰਡਰ ਜਮਾ।
ਲਿਆ ਬਈ ਇਹਨੂੰ, ਲਿਆ ਲਿਆ। ਇਹ ਆ ਗਈ ਬਲੈਕ ਕਲਰ ਦੇ ਵਿੱਚ।
ਇਹ ਚੌਗੀ ਹੈ ਵੀਰੇ, ਦੰਦ ਪੱਟਨੇ ਪੱਟਦੇ ਬਾਈ।
ਠੀਕ ਆ ਗੱਲ, ਕੋਈ ਚੱਕਰ ਨਹੀਂ।
ਉਹ ਤਾਂ ਆਪਣੇ ਕੋਈ ਆ ਕੇ ਦੇਖ ਕੇ ਲਵੇ, ਆਪਾਂ ਕੱਚੀ ਗੱਲ ਨਹੀਂ ਕਰਦੇ ਕੁੜੀ, ਜਿਹੜੀ ਗੱਲ ਹੋਊ ਉਹੀ ਨਿਕਲੂ ਬਈ ਆਪਣੀ।
ਆ ਫਿੱਟ ਬੜੀ ਆ ਨਾ,
ਹਾਂ ਵੀਰੇ, ਆਰਡਰ ਸਟੈਚ ਆ ਵੀਰੇ ਜਮਾ ਵੱਛੀ ਦਾ।
ਆਪ ਵੀ ਸਟੈਚੀ ਆ ਪੂਰੀ, ਫਿੱਟ ਫਿੱਟ ਆ ਗਈ ਜਮਾ
ਹਾਂਜੀ ਹਾਂਜੀ ਵੀਰੇ, ਜਮਾ ਫਿੱਟ, ਚਮਕ ਧਮਕ ਦੇਖੀ ਐਦਾਂ ਠੰਡੀ ਕਹੀਂ ਬਹਿ ਜਾ ਥੱਲੇ, ਲੈ ਲੈ ਦੇਖੀ ਗਾੜੀ ਵਾਲਾ ਥਣ ਕਿਹੋ ਜਿਹਾ ਥਣ ਲੱਗਿਆ ਵੱਛੀ ਨੂੰ, ਬਹੁਤ ਸਾਫ ਸੁਥਰੀ ਵੱਛੀ ਆ।
ਪਹਿਲਣਾ ਜਿਵੇਂ ਆ। ਲੈ ਚੱਲ ਗਾਂ ਨੂੰ ਬਾਈ।
ਤੋਰਾ ਦੱਸਦਾ ਇਹਦਾ ਵੀ ਆਰਡਰ ਇਹਨੇ ਫੁੱਲ ਚੌੜਾ ਬਣਾਉਣਾ, ਭਲਵਾਨ ਵਾਲਾ ਸਿਸਟਮ ਹੀ ਕਰ ਦੂਗੀ।
ਹਾਂਜੀ ਵੀਰੇ,
ਦਿਨ ਕਿੰਨੇ ਕੱਢ ਦੂਗੀ?
ਇਹ ਵੀਰੇ ਹਫਤਾ ਮੰਨ ਕੇ ਲੈ ਲਓ, ਹਫਤਾ ਪਿਆ ਵੱਛੀ ਦਾ, ਸਾਫ ਸੁਥਰੀ ਬਹੁਤ ਆ ਵੱਛੀ,
ਆ ਲਿਆ ਬਾਈ, ਲਿਆ ਇਹਨੂੰ। ਇਹਦਾ ਇੱਕ ਹਫਤਾ ਪੈਂਡਿੰਗ ਆ ਬਾਈ ਕਹਿੰਦਾ, ਸਾਫ ਸੁਥਰੀ ਆ ਗਈ ਫੁੱਲ, ਥੋੜਾ ਜੱਕ ਕੇ ਜੇ ਤੁਰਦੀ।
ਜੱਕ ਕੇ ਤੁਰਦੀ ਆ ਬਾਈ। ਪਤਾ ਕੀ ਗੱਲ ਆ, ਲੋਕਾਂ ਦੇ ਯਾਰ ਹੁਣ ਥਾਂ ਪੂਰੇ ਪੂਰੇ, ਲੋਕ ਘਰੋਂ ਬਾਹਰ ਹੀ ਨਹੀਂ ਕੱਢਦੇ ਬਾਈ, ਤੈਨੂੰ ਪਤਾ ਅੰਦਰ ਹੀ ਖੜੀਆਂ ਨੇ, ਜਿੱਥੋਂ ਜਿੱਥੋਂ ਮਤਲਬ ਕਿ ਜਨਮ ਹੋ ਗਿਆ ਉੱਥੇ ਹੀ ਖੜੀਆਂ, ਮੁੜ ਕੇ ਵਾਲਾ ਖੋਲਦਾ ਬੰਦਾ ਨਹੀਂ।
ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਕੁਆਲਿਟੀ ਚੰਗੀ ਆ, ਸੁਭਾਅ ਦੀ ਠੰਡੀ ਆ ਗਈ ਹੈ ਨਾ।
ਕੁਆਲਿਟੀ ਬਹੁਤ ਚੰਗੀ ਆ ਬਾਈ। ਅੱਗੇ ਤਾਂ ਪਤਾ ਕੀ ਗੱਲ ਆ, ਬਾਹਰ ਅੰਦਰ ਡੰਗਰ ਜਾਂਦੇ ਸੀ, ਹੁਣ ਤਾਂ ਤੈਨੂੰ ਪਤਾ ਜਿੱਥੇ ਖੜੇ ਉੱਥੇ ਹੀ ਖੜੇ ਨੇ ਡੰਗਰ ਜਿੱਥੇ ਹਨਾ।
ਹਾਂ, ਲੈਗ ਸਕੋਰ ਦੀ ਬਾੜੀ ਮਜ਼ਬੂਤ ਆ ਗਰੀ, ਉਹ ਲੱਤਾਂ ਲੁੱਤਾਂ ਦੀ, ਪੈਰਾਂ ਪੂਰਾਂ ਦੀ ਉਦਾਂ ਠੰਡੀ ਆ ਗਈ।
ਬਸ ਪੁੱਤ ਬਸ, ਲੈ ਲੈ
ਲੈ ਚੱਲ ਬਾਈ ਘੁਮਾ ਕੇ, ਇਹਦੇ ਦਿਨ ਕਿੰਨੇ ਪੈਂਡਿੰਗ ਨੇ? ਕਿਉਂਕਿ ਇੱਕ ਗੱਲ ਹੋਰ ਦੱਸਦਾ ਨਾ, ਫੇਸ ਆ ਗਿਆ ਜਿਹੜਾ ਜਰਸੀ ਜਿਉਂ ਲੱਗਿਆ ਸਿਸਟਮ ਇਹਦਾ ਆ, ਮੱਥੇ 'ਚ ਟੋਆ, ਅੱਖ ਮੋਟੀ ਆ ਗਈ।
ਬਾਈ, ਹਫਤਾ ਮੰਨ ਲਓ ਇਹਦਾ। ਹਾਂ ਵੀਰੇ, ਮੱਥੇ ਟੋਆ ਹੈਗਾ ਗੁਰੀ ਇਹਦੇ ਵਿੱਚ।
ਜਰਸੀ ਦਾ ਸੀਮਨ ਲਾ ਦੋਗੇ, ਜਰਸੀ ਦਾ ਬੱਚਾ ਵੀ ਦੇ ਦੂਗੀ, HF ਦਾ ਵੀ ਦੇ ਦੂਗੀ ਇਹ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ ਬਈ, ਇਹ 63,000 ਦੀ ਵੱਛੀ ਦੇ ਦਾਂਗੇ, 1000 ਛੱਡ ਦਾਂਗੇ, 62 ਲੈ ਲਾਂਗੇ ਵੀਰੇ ਇਹਦਾ ਆਪਾਂ।
ਪੂਰਾ।
ਹਾਂਜੀ ਵੀਰੇ, ਇਹ ਵੀਰੇ ਚੌਗੀ ਹੈ ਵੀ ਮੂੰਹ ਚਾਰ ਦੰਦ ਆ ਵੀਰੇ, ਹਾਈਟ ਵਜਨ ਵਾਲੀ ਆ, ਰੰਗ ਬਹੁਤ ਸੋਹਣਾ, ਥੋੜੀ ਜਿਹੀ ਭਲੂਣ ਕਰ ਗਈ ਵੀ ਪਹਿਲਣੀ ਆ ਬਾਈ।
ਤੇ ਆ ਜਰਸੀ ਕੰਪਨੀ ਫਿਰ ਚਾਰ ਦੰਦ, ਰੰਗ ਰੁੰਗ ਬੜਾ ਸੋਹਣਾ।
ਇਹਦੇ ਸੰਗਲ ਪਾਇਆ ਸੀ, ਉਹ ਆਜ ਹੁਣੀ ਲਾ ਕੇ ਸਿੱਟਿਆ ਮੁਰੀ, ਤੇ ਇਹਨੂੰ ਵੀ ਥੋੜਾ ਮੁਰੀ ਤੇ ਬਾਈ ਪੱਟੇ ਦਾ ਫੜ ਲਾ, ਇਹਦੇ ਸੰਗਲ ਪਾਇਆ ਸੀ ਵੱਛੀ ਦੇ।
ਅੱਛਾ ਠੀਕ ਆ, ਬੋਚ ਕੇ, ਠੀਕ ਹੈ ਗੱਲ, ਬੋਚ ਕੇ ਲੈ ਚੱਲ, ਲੈ ਚੱਲ, ਲੈ ਚੱਲ।
ਚੱਲ ਪੁੱਤ ਚੱਲ, ਥੋੜੀ ਜਿਹੀ ਭਲੂਣ ਤਾਂ ਕਰ ਗਈ, ਭਲ ਤਾਂ ਕਰ ਗਈ, ਠੰਡੀ ਸੀਲਾ, ਥਣ ਬਹੁਤ ਸੋਹਣਾ ਕੱਢਣਾ ਵੱਛੀ ਨੇ, ਥੱਲੋਂ ਸਾਫ ਆ।
ਕੋਈ ਨੀ। ਇੱਕ ਬੰਨੇ ਭਲਜੀ ਪਾ ਗਈ, ਜਦੋਂ ਬਹਿ ਗਈ, ਬਹਿ ਗਈ ਤਾਂ ਦੂਜੇ ਬੰਨੇ ਪਾ ਲੂਗੀ।
ਹਾਂ, ਆਹ ਭਲਾ ਨੇ ਵੀਰੇ, ਬਹਿ ਗਈ ਇਧਰ ਕਰ ਦੇਖੀ ਲੈ, ਮੁੱਠੀ ਵਾਲਾ ਥਣ ਆ, ਠੰਡੀ ਸੀਲ ਆ।
ਲੈ ਬੰਨੇ ਹੋ ਜਾ, ਮੁੰਡੇ ਨੂੰ ਐਨ ਦਿਖਾ ਦਿੰਦੇ ਮਾਰ ਕੇ, ਇੱਥੋਂ ਇੱਥੋਂ ਲੰਬਾਈ ਦਿਖਾ ਦੀ ਗੈਰੀ, ਐਮ ਨੂੰ ਮੋੜ ਲਾ ਬਾਈ, ਲੈ ਚੱਲ, ਲੈ ਚੱਲ, ਲੈ ਚੱਲ, ਐਨੂੰ ਲੈ ਚੱਲ।
ਜਿਵੇਂ ਜਰਸੀਆਂ ਦੀ ਹਾਈਟ ਹੁੰਦੀ, ਜਰਸੀਆਂ ਦੀ ਵੱਡੀ ਜਰਸੀ ਕਹਿ ਸਕਦੇ ਵੀਰੇ। ਛੱਡ ਦੇ ਬਾਈ, ਛੱਡ ਦੇ ਕੋਈ ਨੀ, ਇਹ ਗਾਵਾਂ ਦਾ ਕਰਕੇ ਕਰਦੀ ਆ,
ਹਾਂ, ਵਜਨ ਵਾਲੀ ਆ ਗਈ, ਛੱਡ ਦੇ ਕੋਈ ਨੀ, ਥੋੜਾ ਜਿਹਾ ਤੁਹਾਨੂੰ ਪਤਾ ਕਈ ਵਾਰੀ ਘਰੇਲੂ ਸੱਜਣ ਕੋਲ ਪਸ਼ੂ ਆਇਆ ਹੁੰਦਾ, ਉਹਦੇ ਕਰਕੇ ਕਰ ਜਾਂਦਾ। ਤੇ ਬਾਡੀ ਬੂਡੀ ਦੀ ਬਹੁਤ ਸੋਹਣੀ ਹੈ, ਸ਼ਾਨਦਾਰ ਹੈ, ਚੜਾਈ ਵਾਲੀ ਹੈ।
ਬਹੁਤ ਸਾਫ ਸੁਥਰੀ ਆ ਬਾਈ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, 60,000 ਦੀ ਵੱਛੀ ਦੇ ਦਾਂਗੇ ਪੂਰੇ ਦੀ ਵੀਰੇ।
ਪੂਰੇ ਦੀ? ਲੈ ਫਿਰ ਹੁਣ ਗੈਰੀ ਇੱਧਰ ਆ ਜਾ ਓਏ, ਇੱਧਰਲੇ ਬੰਨੇ ਆ ਜਾ, ਇੱਥੇ ਹੀ ਖੜੀ ਰਹਿਣ ਦੇ, ਜਮੀ ਨਾ ਛੇੜੀਆਂ, ਆ ਜਾ ਇੱਧਰ ਦੀ ਲਿਆ ਕੈਮਰਾ, ਇਹ ਤੇ ਮਾਰ।
ਇਹ ਵੀਰੇ ਖੋਲੀ ਵਿਸਾਖੀ ਮਾੜਾ ਜਿਹਾ
ਸਿੰਗ ਜ਼ਰੂਰ ਆ ਛੋਟਾ ਛੋਟਾ, ਪਰ ਘਰੇ ਖੜੀ ਯਾਰ ਪੁੱਛ ਕੇ ਜਾਣਗੇ ਗਵਾਂਢੀ ਲਿਆਂਦੀ ਕਿੱਥੋਂ, ਜੱਚਦੀ ਬਹੁਤ ਆ।
ਵੀ ਲਿਆਂਦੀ ਕਿੱਥੋਂ ਆ। ਹਾਂਜੀ ਵੀਰੇ, ਹੁਣ ਜਿੰਨੇ ਬੰਦੇ ਆਪਣੇ ਕੋਲ ਆਏ ਨੇ ਹਨਾ ਦੇਣੇ ਗੁਰੀ, ਥੋੜਾ ਤੂੰ ਲੇਟ ਆ।
ਹਾਂ, ਜਰਸੀ ਵਾਲੇ ਪੱਖ 'ਚ ਹੀ ਆ ਗਈ, ਭੱਜ ਕੇ ਪੈਂਦਾ ਹੋਊ ਇਹਦੇ ਕੰਨੀ ਜਦੋਂ ਕੋਈ ਆਉਂਦਾ ਹੋਊ।
ਹਾਂਜੀ ਵੀਰੇ, ਮੈਂ ਕਹਣਾ 100 ਦੀ 100 ਹੀ ਆ ਬਾਈ, ਜੇ ਕੋਈ 99% ਵੀ ਕਹਦੇ ਆਪਾਂ ਦੇਣ ਦਾ ਨਾ ਵੱਛੀ ਦੇ।
ਠੀਕ ਹੈ ਗੱਲ। ਤੇ ਰੰਗ ਰੁੰਗ ਬੜਾ ਸੋਹਣਾ, ਐ ਸ਼ਾਈਨਿੰਗ ਆ ਗਈ, ਓਰੀਜਨਲ ਆ ਗਈ ਸਾਰੀ ਜਿੰਨੀ ਹੈਗੀ ਆ।
ਮੈਂ ਕਹਣਾ ਕਾਹਨੂੰ ਬਾਈ, ਲੇਖੇ ਮੁੱਕੇ ਪਏ ਨੇ ਬਾਬੇ, ਜਮਾ ਰੀਜਨਲ ਆ ਸਾਰੀ ਜਿੰਨੀ ਹੈਗੀ ਆ,
ਐ ਨੂੰ ਤੋੜ ਦੇ ਲੰਬੀ ਜੀ, ਇੱਥੋਂ ਦਿਖਾ ਗੈਰੀ ਪਿੱਛੋਂ ਐਨ ਆ ਗਈ ਜਰਸੀ ਜਿਹੜੀ ਕਹਿੰਦੇ ਹੁੰਦੇ ਨੇ।
ਸਿਰਾ ਬਾਬੇ ਜਰਸੀ ਜਮਾ ਰੀਜਨਲ।
ਸੂਆ ਗੱਗੀ ਇਹਦਾ।
ਪਹਿਲਾਂ ਬਾਈ ਦੰਦ ਪੱਟਦਾ ਜਾ,
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਨਿੱਕਾ ਨਿੱਕਾ ਸਿੰਗ ਜਾਂ ਜੱਚਦਾ ਵੀ ਬੜਾ ਇਹਦੇ ਹਨਾ, ਜੱਚਦੀ ਵੀ ਆ ਸਿੰਗਾਂ ਨਾਲ।
ਦੇਖੀ ਲੈ, ਇਹ ਆ ਦੇਖੀ ਲੈ,
ਇੱਕ ਤਾਂ ਬੰਦਾ ਨਹੀਂ ਕਹਿ ਦਿੰਦਾ ਆਪਾਂ ਨੂੰ ਵੀ ਸਿੰਗ ਨੇ, ਉਹ ਸਿੰਗ ਦੰਦ ਨਾ ਮਾਰੇ ਤੇਰੇ।
ਅੱਡੇ ਪੱਤਾ
ਆ ਲੈ ਚੱਲ ਇਹਨੂੰ,
ਜਮਾ ਕੱਚੀ ਦੇਖੀ ਬਾਈ, ਲੈ ਐਂ ਬਹਿ ਜਾ, ਬੈਠੀ ਬਾਈ ਉਧਰਲੇ ਪਾਸੇ ਬਹਿ ਜਾ, ਬਹਿ ਜਾ ਉਧਰਲੇ ਪਾਸੇ ਬਹਿ ਜਾ ਬਾਈ।
ਠੰਡੀ ਸੁਭਾਅ ਦੀ ਜਮੀ, ਗਰਮ ਤਾਂ ਨਹੀਂ?
ਮੈਂ ਕਹਿਣਾ ਚਾਹੇ ਸਾਰਾ ਟੱਬਰ ਥੱਲੇ ਬਹਿ ਜਾ ਬਾਈ, ਇੱਧਰ ਬਹਿ ਜਾ, ਬਹਿ ਜਾ,
ਠੀਕ ਹੈ ਗੱਲ। ਲੈ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਗਈ ਜਮਾ, ਜਿਵੇਂ ਮਰਜੀ।
ਬਿਲਕੁਲ ਠੰਡੀ ਲੈ, ਮੁੱਠੀ ਵਾਲਾ ਥਣ ਕੱਲਾ ਕੱਲਾ, ਵੱਛੀ ਨੇ ਬਣਨਾ ਬਹੁਤ ਸੋਹਣੀ ਹੈ ਬੁਰੀ।
ਆ ਲੈ ਚੱਲ ਇਹਨੂੰ, ਇੱਥੋਂ ਦਿਖਾ ਦੇ ਗੈਰੀ, ਰੰਗ ਰੁੰਗ ਦੀ ਬਹੁਤ ਸ਼ਾਨਦਾਰ ਆ ਗਈ। ਲੈ ਚੱਲ ਬਾਈ, ਤੇ ਪਛਾਣੇ ਪੱਖ ਤੋਂ ਦਿਖਾ ਦੇ, ਚੰਗੀ ਤਿਆਰ ਕਰੀ ਵੀ ਆ ਕਿਸੇ ਭਰਾ ਨੇ।
ਗੁਰੀ ਆਹ ਚੀਜ਼ ਬੜੀ ਸੋਹਣੀ ਲੱਗੀ ਸੀ ਸਾਨੂੰ, ਜੈਸੇ ਆਹ ਪਿੱਠ ਪੁੱਠ ਬਾਡੀ ਬੂਡੀ ਬਹੁਤ ਤੋਰੀ ਵਿਸਾਖੀ ਮਾੜੀ ਜਿਹੀ ਵੱਛੀ ਵੀਰੇ, ਲੈ ਬੜਾ ਪਾਣੀ ਪੀਂਦੀ ਆ, ਲੈ ਤੋਰੀ ਮਾੜੀ ਤੋਰ ਦੇ ਫੇਰ ਪਿਆ ਦਾਂਗੇ।
ਹਾਂ, ਐ ਇਹਨੂੰ ਤੋਰ ਮਾੜੀ ਜੀ, ਤੋਰੀ ਤੋਰੀ ਇਹਨੂੰ ਇੱਧਰਲੇ ਬੰਨੇ ਤੋਰ ਦੇ। ਤੇ ਆ ਝੋਲ ਝੂਲ ਬਹੁਤ ਪਈ ਆ ਚਾਚੇ।
ਚੱਲ ਚੱਲ ਪੁੱਤ ਚੱਲ,
ਲੈ ਚੱਲ ਮਾੜੀ ਜੀ, ਬਾਅਦ ਚੋਂ ਪਿਆ ਦੀ ਪਾਣੀ। ਹਾਂ ਲੈ ਚੱਲ ਇਹਨੂੰ, ਇੱਥੋਂ ਦਿਖਾ ਦੀ ਗੈਰੀ, ਪਿਛਾਂ ਵਾਲੇ ਪੱਖ ਤੋਂ ਦਿਖਾ ਦੀ, ਤੋਰਾ ਤੂਰਾ ਕਰਾ ਦੇ ਇਹਦਾ ਚੈੱਕ।
ਮੱਲਾਂ ਵਾਂਗੂ ਤੁਰਦੀ ਆ ਬਾਈ।
ਆਰਡਰ ਇਹਦਾ ਐ ਬਣੂਗਾ ਵੀ ਗੱਲ ਹੀ ਕਰਵਾ ਦੂਗਾ।
ਹਾਂਜੀ ਵੀਰੇ, ਹਾਂਜੀ।
ਜਿੱਥੇ ਕੁ ਤੱਕ ਮੈਨੂੰ ਆਈਡੀਆ। ਲੈ ਆ, ਲੈ ਆ, ਲੈ ਆ, ਲੈ ਆ।
ਬਾਨਾ ਬਹੁਤਾ ਗੁਰੀ ਹਜੇ ਬਾਈ, ਇਹਦੇ ਤਰੀਕ ਦੇ ਹਿਸਾਬ ਨਾਲ 6 ਦਿਨ ਪੈਣੇ ਦਿਨ ਪੂਰੇ ਹੋਣ ਚ।
ਠੀਕ ਆ ਜੀ, ਸੂਆ ਪਹਿਲਾਂ ਆ ਗਈ ਹੈ ਨਾ।
ਸੂਆ ਜਮਾ ਓਰੀਜਨਲ ਪਹਿਲਾ ਵੀਰੇ।
ਤੇ ਇਹਦੇ ਪੈਸੇ ਗੱਗੀ ਕਿੰਨੇ ਲਵਾਂਗੇ ਆਪਾਂ?
ਇਹਦਾ ਵੀਰੇ ਮੁੱਲ ਕਰਦੇ ਆ ਇੱਕ 10 ਕਰਾ ਲਾ, ਇੱਕ 5 ਕਰਾ ਲਾ, ਹਨਾ ਵੀਰੇ, ਜਿੰਨਾ ਜਿਵੇਂ ਆਪਾਂ ਮਾਰਕੀਟ ਦੇ ਹਿਸਾਬ ਨਾਲ ਕਰਦੇ ਆ, ਪਰ ਆਪਾਂ ਵੱਛੀ ਦੇ ਦਾਂਗੇ ਵੀਰੇ 76,000 ਦੀ।
ਹਾਂਜੀ, ਅੱਛਾ, ਉਹਦਾ ਡਰਾਈ ਦਿੱਤੇ ਤੇ ਇੱਕ ਪੰਜ ਕਰਕੇ।
ਹਾਂਜੀ ਵੀਰੇ। ਨਹੀਂ ਪਤਾ ਕੀ ਗੱਲ ਆ, ਫਿਰ ਆਪਾਂ ਮਾਰਕੀਟ ਤੈਨੂੰ ਪਤਾ ਹੁਣ ਲੋਕਾਂ ਦੇ ਇਦਾਂ ਦੇ ਮੁੱਲ ਕਰਦੇ ਨੇ ਹਨਾ, ਪਰ ਆਪਾਂ ਲੈਣ ਦੇਣ ਵਾਲੀ ਗੱਲ ਕਰਦੇ ਆ ਵੀਰੇ, ਕੋਈ ਬਾਹਲਾ ਨਹੀਂ, ਆਪਾਂ ਜਾਇਜ਼ ਹਾਂਜੀ 76 ਦੇ ਦਾਂਗੇ, ਮਾਣ ਤਾਣ ਆਪਾਂ ਫੋਨ ਲਾਏ ਉਦਾਂ ਕਰਾਂਗੇ।
ਠੀਕ ਹੈ, ਠੀਕ ਹੈ ਗੱਲ। 76,000 ਦੀ ਦੇ ਦਾਂਗੇ। ਲੈ ਫਿਰ ਬੱਛੀ ਤੂੰ ਖੋਲਿਆ ਹੁਣ ਅਗਲੇ ਨੰਬਰ ਵਾਲੀ ਬਾਈ ਨੂੰ ਪੈ ਦੇਣ ਦੇ ਪਾਣੀ ਤੇ ਮਾਰ ਦੇ ਗੈਰੀ ਵੱਛੀ ਤੇ ਵੀ ਕੈਮਰਾ। ਵੱਛੀ ਵੀ ਬਹੁਤ ਸ਼ਾਨਦਾਰ ਆ ਗਈ, ਪਾਲਕੂ ਵੱਛੀ ਆ, ਜੇ ਕਿਸੇ ਸੱਜਣ ਨੇ ਲੈ ਕੇ ਜਾਣੀ ਆ। ਲੈਗ ਸਕੋਰ ਤੇ ਬਾਡੀ ਬੂਡੀ ਭੱਜੂ ਹੀ ਥੋੜਾ ਜਿਹਾ ਨਾ,
ਓਏ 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 ਬਸ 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 ਬਸ, ਭੱਜੂ ਫਿਰ, ਨਵਾਂ ਖੂਨ ਆ ਬਾਈ, ਖੂਨ ਤਾਂ ਵਾਲਾ ਮਾਰਦਾ ਹੀ ਆ ਤੈਨੂੰ ਪਤਾ।
ਨਵਾਂ ਖੂਨ ਤਾਂ ਗੱਗੀ ਕਹਿੰਦਾ ਮਾਰਦਾ ਹੀ ਆ ਬਾਲਾ, ਇਹੀ ਜੀ ਗੱਲ ਨਹੀਂ। ਥਣ ਸਿੰਗਲ ਚਾਰ ਨੇ,
ਜਮਾ ਬਾਈ ਨੁਕਰੇ ਵਿਸ਼ੇਰੇ ਵਰਗੇ ਜਮਾ ਚਾਰ ਸਿੰਗਲ ਥਣ ਨੇ ਬਾਈ, ਭੋਰਾ ਵੀ ਨਹੀਂ ਬਾਈ, ਗਰੰਟੀ ਆ।
ਫਾਲਤੂ ਤਾਂ ਨਹੀਂ ਖੜਨੀ ਖੁੜਨੀ। ਇੱਥੇ ਖੜਨੀ, ਉਰਲੇ ਬੰਨੇ ਦਿਖਾ ਦੇ ਗਰੀ, ਇੱਥੇ ਰੋਕ ਲੈ ਇੱਕ ਮਿੰਟ।
ਲੈ
ਇਹ ਉਰਾਂ ਤੋਂ ਸਾਰੀ ਵੱਛੀ ਦਿਖਾ ਦੀ, ਇੱਥੋਂ ਦਿਖਾ ਦੇ। ਖੇਤਾਂ 'ਚ ਜਿਵੇਂ ਉਹ ਨਹੀਂ ਫਿਰਦੇ ਹੁੰਦੇ ਆਪਣੇ ਆ ਰੋਜ਼, ਉਹ ਸਿਸਟਮ ਹੀ ਆ।
ਥਣ ਸਿੰਗਲ ਚਾਰ, ਰੋਜ਼ ਨਹੀਂ ਫਿਰਦੇ ਹੁੰਦੇ ਬਾਈ, ਰੋਜ਼ ਸਿਸਟਮ। ਹਾਂ ਆ ਜਾ ਪੁੱਤ ਓਏ।
ਕਮਾਲ ਆ ਇੱਥੋਂ ਐ ਨੂੰ। ਉਮਰ ਕਿੰਨੀ ਕਹਦੀ ਪੂਰਿਆਂ ਦੀ?
ਬਾਈ 8 ਮਹੀਨੇ ਦੀ ਹੋਊ ਪੂਰੇ ਦੀ, ਫੁੱਲ ਬਾਇਓ ਡਾਟਾ ਡਿਟੇਲ ਦੇਵਾਂਗੇ ਵੀਰੇ, ਮਾਂ ਆਪਣੇ ਤੋਂ ਗਈ ਹੋਈ ਹੈ ਜੀ।
ਮਾਂ ਦਾ ਰਿਕਾਰਡ ਕੁਛ ਠੀਕ ਆ ਗੱਲ, ਚੰਗੇ ਰਿਕਾਰਡ ਵਾਲੀ ਆ।
ਹਾਂਜੀ ਵੀਰੇ, ਚੰਗੇ ਦੀ ਆ।
ਹਾਂ, ਤੇ ਹਜੇ ਲੂਈਆਂ ਉਹ ਕਰੀ ਜਾਂਦੀ ਆ ਹਨਾ।
ਹਾਂ ਵੀਰੇ, ਐ ਤਾਂ ਫਿਰ ਤੈਨੂੰ ਪਤਾ ਰੁੱਤ ਬਦਲਦਾ ਹੁਣ ਤਾਂ ਲਾਹੂਗੀ ਯਾਰ ਬਾਈ।
ਆ ਦੁੱਧ ਵਾਲੀ ਲੂਈਆਂ ਪਈ ਆ ਹਜੇ ਇਹਦੇ,
ਹਾਂ ਹਜੇ ਤਾਂ ਦੰਦਾਂ ਦੇਖੀ ਜਮਾ ਦੁੱਧ ਵਾਲੇ ਨੇ ਤੇ ਬਾਈ, 8 ਮਹੀਨੇ ਦਾ ਤੈਨੂੰ ਪਤਾ ਬੱਚਾ ਹੀ ਆ, ਉਹੀ ਤਾਂ ਗੱਲ ਆ।
ਹਜੇ ਤਾਂ ਕਿੱਥੇ ਤੋੜ ਦੂਗੀ ਦੰਦ। ਆ ਲੈ ਚੱਲ ਉਧਰ ਨੂੰ।
ਇਹ ਤਾਂ ਬਾਈ ਕੋਈ ਜੇ ਚੰਗਾ ਸਾਂਭਾਲ ਲੈ ਜੇ ਖੀਰੀ ਸਵਾ ਲੂ ਇਹਨੂੰ ਤਾਂ ਕੋਈ, ਜਿਵੇਂ ਕੱਦ ਦੇਖੀ ਹੋਣੀ ਬਹੁਤ ਆ ਗੁਰੀ।
ਹਾਂ ਤੇ ਬਾਕੀ ਥਣ ਇਹਦੇ ਸਿੰਗਲ ਚਾਰ ਨੇ, ਇੱਥੋਂ ਦਿਖਾ ਦੀ ਗੈਰੀ ਇੱਕ ਵਾਰੀ।
ਥਣ ਸਿੰਗਲ ਚਾਰ ਆ, ਬਲੈਕ ਲੱਗਿਆ ਥਣ ਵੀਰੇ ਜਮਾ
ਥਣ ਸਿੰਗਲ ਚਾਰ ਹੀ ਨੇ, ਜਮਾ ਨਹੀਂ ਹੈਗਾ।
ਚਾਰ ਹੀ ਨੇ, ਚਾਰ ਹੀ ਨੇ ਵੀਰੇ, ਚਾਰ ਹੀ।
ਉਹ ਲੈ ਜਾਓ, ਸਿੰਗ ਕਢਾਏ ਵੇ ਨੇ, ਹਰੇਕ ਪੱਖ ਤੋਂ ਓਕੇ ਦੀ ਰਿਪੋਰਟ ਆ, ਬੋਚ ਕੇ ਲੈ ਚੱਲ।
ਆਇਆ ਪੁੱਤ।
ਤੇ ਮਜ਼ਬੂਤ ਆ ਗਈ ਸਟਰਕਚਰ ਦੀ। ਗੱਗੀ ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਬੁਰੀ ਵੀ ਦੇਖੋ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ ਵੀਰੇ, ਇਹ ਆਪਾਂ 22,000 ਦੀ ਵੱਛੀ ਦੇ ਦਾਂਗੇ, ਮੁੱਲ 35 ਕਰਾ ਲਾ, 36 ਕਰਾ।
ਹਾਂਜੀ, ਲੈ ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ ਆਪਣਾ 97791 93295,
97791 93295, ਪਿੰਡ ਝਾੜੋ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
93295, 95 ਸੰਗਰੂਰ। ਹਾਂਜੀ ਵੀਰੇ,
ਇੱਕ ਤਾਂ ਵੱਛੀ ਦਿਖਾਤੀ ਤੇ ਇੱਕ ਦਿਖਾਤੀ ਤੁਹਾਨੂੰ ਆਹ ਤੋਹਫਾ ਦਿਖਾਤਾ।
ਇਹ ਵੀ ਬਾਈ ਜਿੰਨੀਆਂ ਆਪਾਂ ਚਾਰ ਪੰਜ ਤਾਂ ਵੱਛੀਆਂ ਦਿਖਾਈਆਂ ਆਪਾਂ, ਗਾਵਾਂ ਨੀ ਕਿ ਦੰਦਾਂ ਜੀ ਨੇ ਵੱਛੀਆਂ ਦਿਖਾਤੀਆਂ।
ਆ ਤੁਹਾਨੂੰ ਤੋਹਫੇ ਦਿਖਾਤੇ ਲੱਗਾ ਰੀ ਸਾਰੀਆਂ ਤੇ ਘੁਮਾ ਦੇ ਕੈਮਰਾ ਇਹਨੂੰ ਲੈ ਚੱਲ ਕੇ ਰਾਂ।
ਦੇਖੀ ਗੁਰੀ ਬਾਨਾ ਬਾਈ ਓਏ ਲੈ।
ਇਹਨਾਂ ਤੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।